ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਹੈਪੀ ਰਿਪਬਲਿਕ ਡੇ। ਆਜ਼ਾਦ ਭਾਰਤ ਵਿੱਚ ਰਹਿੰਦੇ ਸਾਰੇ ਭੈਣ ਭਰਾਵਾਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਭਾਗਾਂ ਵਾਲੇ ਹਾਂ ਕਿ ਅਸੀਂ ਆਜ਼ਾਦ ਭਾਰਤ ਦੀ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ ਤੇ ਇੱਕ ਸ਼ੁਭ ਦਿਹਾੜੇ ਮਨਾ ਰਹੇ ਹਾਂ। ਠੀਕ ਹੈ ਜੀ, ਸਭ ਤੋਂ ਪਹਿਲਾਂ ਤੁਹਾਡਾ ਸਭ ਦਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਪਿਛਲੀਆਂ ਵੀਡੀਓਜ਼ ਨੂੰ ਤੁਸੀਂ ਪਸੰਦ ਕੀਤਾ, ਤੁਹਾਡੇ ਕਮੈਂਟ ਪੜ੍ਹਦੀ ਹਾਂ ਮੈਂ। ਬਹੁਤ ਸਾਰੀਆਂ ਭੈਣਾਂ ਦੇ ਰਿਸਪੌਂਸ ਆ ਗਈ ਵੀ ਸਾਨੂੰ ਇਹ ਵਾਲੀ ਰੈਮੇਡੀ ਸੂਟ ਕਰ ਗਈ, ਸਾਨੂੰ ਇਹ ਵਾਲੀ ਕਰ ਗਈ। ਹਰ ਕਿਸੇ ਨੂੰ ਆਪਣੇ ਹਿਸਾਬ ਨਾਲ ਸੂਟ ਕਰ ਜਾਂਦੀ ਕੋਈ ਨਾ ਕੋਈ, ਕਿਸੇ ਨੂੰ ਕੋਈ ਹੈ ਨਾ, ਕਿਸੇ ਨੂੰ ਕੋਈ। ਵੈਸੇ ਮੈਂ ਜਿਵੇਂ ਤੁਹਾਨੂੰ ਕਹਿਣੀ ਹੁੰਦੀ ਹਾਂ ਕਿ ਇੱਕੋ ਟਾਈਪ ਦਾ ਫੇਸ਼ੀਅਲ ਵੀ ਨਾ ਕਰੀਏ ਆਪਾਂ, ਬਦਲ ਬਦਲ ਕੇ ਕਰਾਂਗੇ ਤਾਂ ਕਦੇ ਕੋਈ ਸਾਨੂੰ ਮਤਲਬ ਇਨਗਰੀਡੀਐਂਟ ਮਿਲ ਜਾਂਦਾ ਸਾਡੀ ਸਕਿਨ ਨੂੰ, ਕਦੇ ਕੋਈ ਸਪਲੀਮੈਂਟ, ਤਾਂ ਉਹ ਜ਼ਿਆਦਾ ਬੈਟਰ ਹੁੰਦਾ। ਤੇ ਅੱਜ ਆਪਾਂ ਨਾ ਇੱਕ ਸਪੈਸ਼ਲ ਗੱਲ ਕਰਾਂਗੇ ਤੁਹਾਡੇ ਨਾਲ ਕਿ ਜਿਨ੍ਹਾਂ ਦੀ ਸਕਿਨ ਪਤਲੀ ਹੋ ਗਈ, ਉਹਨਾਂ ਨੂੰ ਬਹੁਤ ਪ੍ਰੋਬਲਮਸ ਹੁੰਦੀਆਂ। ਤੇ ਉਹਨਾਂ ਨੇ ਸਪੈਸ਼ਲੀ ਸਿਰਫ ਉਹਨਾਂ ਵਾਸਤੇ ਜਿਨ੍ਹਾਂ ਦੀ ਸਕਿਨ ਪਤਲੀ ਹੈ, ਚਾਹੇ ਏਜ ਨਾਲ ਹੋ ਗਈ, ਚਾਹੇ ਐਨਵਾਇਰਮੈਂਟਲ ਇਫੈਕਟ ਹੈ, ਚਾਹੇ ਖਾਣੇ ਦੇ ਵਿੱਚ ਕੋਈ ਮਤਲਬ ਇਨਗਰੀਡੀਐਂਟ ਦੀ, ਸਪਲੀਮੈਂਟ ਦੀ ਕਮੀ ਹੈ, ਜਾਂ ਜੋ ਵੀ ਕਾਰਨ ਹੈ। ਮੋਸਟਲੀ ਜਿਹੜੇ ਸਕਿਨ ਇਹ ਹੁੰਦੀ ਹੈ, ਪਤਲੀ ਹੁੰਦੀ ਹੈ, ਉਹ ਉਹਨਾਂ ਦੀ ਹੁੰਦੀ ਹੈ ਜਿਹਨਾਂ ਦੀ ਡਰਾਈ ਸਕਿਨ ਹੁੰਦੀ ਹੈ। ਜ਼ਿਆਦਾਤਰ ਡਰਾਈ ਸਕਿਨ ਵਾਲਿਆਂ ਦੀ ਸਕਿਨ ਪਤਲੀ ਹੁੰਦੀ ਹੈ, ਕੋਲਾਜਨ ਜਿਹੜਾ ਹੈ ਉਹ ਘੱਟ ਬਣਨ ਲੱਗ ਜਾਂਦਾ ਤੇ ਸਕਿਨ ਪਤਲੀ ਹੋਣ ਲੱਗ ਜਾਂਦੀ ਹੈ। ਹੁਣ ਸਪੈਸ਼ਲੀ ਆਪਾਂ ਅੱਜ ਉਹਨਾਂ ਦੀ ਹੀ ਗੱਲ ਕਰਾਂਗੇ ਕਿ ਜਿਨ੍ਹਾਂ ਦੀ ਸਕਿਨ ਬਹੁਤ ਪਤਲੀ ਹੋ ਗਈ। ਜਿਵੇਂ ਬਹੁਤ ਸਾਰੇ ਮੇਰੇ ਕੋਲ ਇਹੋ ਜਿਹੇ ਵੀ ਕਮੈਂਟ ਹੁੰਦੇ ਨੇ, ਤੁਸੀਂ ਵੀ ਦੇਖੇ ਹੋਣੇ ਆ, ਕਿ ਏਜ ਬਹੁਤ ਛੋਟੀ ਹੈ ਹਾਲੇ, 34-35 ਸਾਲ ਦੀ ਹੈ, ਬਟ ਫਿਰ ਵੀ ਸਕਿਨ ਜਿਹੜੀ ਉਹ ਲੂਜ਼ ਹੋ ਰਹੀ ਹੈ, ਝੁਰੜੀਆਂ ਫੀਲ ਹੁੰਦੀਆਂ, ਮਹਿਸੂਸ ਹੁੰਦਾ ਹੈ ਕਿ ਬਹੁਤ ਜ਼ਿਆਦਾ। ਉਹਦਾ ਕਾਰਨ ਇਹੀ ਹੁੰਦਾ ਹੈ ਕਿ ਸਕਿਨ ਜਿਹੜੀ ਹੈ ਡਰਾਈ ਬਹੁਤ ਹੋ ਗਈ ਤੇ ਉਹਦੀ ਕੇਅਰ ਕਿਵੇਂ ਕਰੀਏ ਆਪਾਂ, ਹੈ ਨਾ, ਤੇ ਕੋਲਾਜਨ ਜਿਹੜਾ ਹੈ ਉਹ ਲੋ ਹੋ ਰਿਹਾ ਹੈ। ਤਾਂ ਉਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਡਾਈਟ ਦਾ ਖਿਆਲ ਰੱਖਣਾ ਆਪਾਂ, ਜਿਨ੍ਹਾਂ ਨੂੰ ਇਸ ਤਰ੍ਹਾਂ ਲੋੜ ਤੋਂ ਪਹਿਲਾਂ, ਉਮਰ ਤੋਂ ਪਹਿਲਾਂ ਸਕਿਨ ਜਿਹੜੀ ਉਹ ਪਤਲੀ ਹੋ ਜਾਂਦੀ ਹੈ। ਤੁਸੀਂ ਹਾਈਡਰੇਟ ਰੱਖਣਾ ਆਪਣੇ ਆਪ ਨੂੰ। ਹਾਈਡਰੇਸ਼ਨ ਵਾਸਤੇ ਤੁਸੀਂ ਪਾਣੀ ਦੀ ਇਨਟੇਕ ਰੱਖਣੀ ਹੈ, 8 ਤੋਂ 10 ਗਲਾਸ ਮਿਨੀਮਮ ਹੋਣੇ ਚਾਹੀਦੇ ਤੁਹਾਡੇ। ਤੇ ਗ੍ਰੀਨ ਟੀ ਪੀਓ ਹੋ ਸਕੇ ਤਾਂ, ਬਹੁਤ ਅੱਛੀ ਹੈ ਸਕਿਨ ਵਾਸਤੇ, ਠੀਕ ਹੈ। ਤੇ ਡਰਾਈ ਫਰੂਟਸ ਖਾਓ, ਫਰੂਟਸ ਖਾਓ, ਸੈਲਡ ਖਾਓ ਕਾਫੀ ਸਾਰੀ, ਹੈ ਨਾ। ਉਹ ਸੈਲਡ, ਫਰੂਟ, ਇਹ ਤਾਂ ਹਰ ਸਕਿਨ ਵਾਲੇ ਨੂੰ ਹੀ ਜ਼ਰੂਰੀ ਹੈ। ਜੇ ਤੁਹਾਡੇ ਐਕਨੀ ਪ੍ਰੋਨ ਹੈ ਤਾਂ ਵੀ ਤੁਹਾਨੂੰ ਬਹੁਤ ਫਾਇਦੇਮੰਦ ਹੁੰਦੀਆਂ ਚੀਜ਼ਾਂ, ਠੀਕ ਹੈ। ਇਹ ਤਾਂ ਤੁਸੀਂ ਨਾਲ ਤੁਸੀਂ ਖਿਆਲ ਰੱਖਣਾ ਹੀ ਰੱਖਣਾ। ਤੇ ਨਾਲ ਹੀ ਤੁਸੀਂ ਜਿਹੜੀ ਸਕਿਨ ਦੀ ਵਿੱਚ ਕੇਅਰ ਕਰਨੀ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਕਲੀਨ ਕਰੋ ਆਪਣਾ ਫੇਸ, ਹੋ ਸਕੇ ਤਾਂ ਦੁੱਧ ਨਾਲ ਕਰੋ, ਕਿਉਂਕਿ ਆਲਰੇਡੀ ਹੀ ਡਰਾਈ ਹੋ ਚੁੱਕੀ ਹੈ ਸਕਿਨ, ਆਲਰੇਡੀ ਹੀ ਸਾਡੀ ਸਕਿਨ ਜਿਹੜੀ ਆ ਉਹ ਆਇਲ ਹਾਈਡਰੇਸ਼ਨ ਘੱਟ ਦਿਖਾ ਰਹੀ ਹੈ। ਤੇ ਤੁਸੀਂ ਕੱਚਾ ਦੁੱਧ ਲੈ ਲਓ, ਜੇ ਹੋ ਸਕੇ ਤਾਂ ਕੱਚਾ ਲੈ ਲਓ, ਨਹੀਂ ਤਾਂ ਨਾਰਮਲੀ ਵੀ ਠੰਡਾ ਦੁੱਧ ਲੈ ਲਓ ਤੁਸੀਂ, ਤੇ ਉਹਦੇ ਨਾਲ ਹੀ ਤੁਸੀਂ ਸਕਿਨ ਨੂੰ ਆਪਣੀ ਨੂੰ ਸਾਫ਼ ਕਰਨਾ ਹੈ, ਜਾਂ ਦਹੀਂ ਨਾਲ ਕਰਨਾ ਹੈ ਜਾਂ ਦੁੱਧ ਨਾਲ ਕਰਨਾ ਹੈ। ਤੁਸੀਂ ਹੋਰ ਚੀਜ਼ਾਂ ਨਹੀਂ ਕਰਨੀਆਂ ਹੈਗੀਆਂ। ਜੇ ਤੁਹਾਨੂੰ ਦੁੱਧ ਦਹੀਂ ਤੋਂ ਕੰਫਰਟੇਬਲ ਨਹੀਂ ਲੱਗਦਾ, ਬਹੁਤ ਯੰਗ ਬੱਚਿਆਂ ਨੂੰ ਨਹੀਂ ਵੀ ਲੱਗਦਾ, ਫਿਰ ਤੁਸੀਂ ਆਪਣੀ ਐਲੋਵੇਰਾ ਜੈਲ ਲੈ ਲਓ ਤੇ ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਆਪਣਾ ਮੁਲਤਾਨੀ ਮਿੱਟੀ, ਠੀਕ ਹੈ, ਤੇ ਚੰਦਨ ਪਾਊਡਰ, ਉਹ ਪਾ ਲਓ ਤੇ ਉਹ ਤੁਹਾਡਾ ਫੇਸ ਕਲੀਨਜ਼ਰ ਬਣ ਜਾਂਦਾ ਹੈ। ਬਹੁਤ ਅੱਛਾ ਉਹਦਾ ਰਿਜ਼ਲਟ ਹੈ, ਤੁਸੀਂ ਉਹਦੇ ਨਾਲ ਕਰਨਾ ਹੈ, ਠੀਕ ਹੈ। ਫੇਸ ਨੂੰ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਫੇਸ ਵਾਸ਼ ਵਗੈਰਾ, ਬਾਜ਼ਾਰ ਦੀਆਂ ਚੀਜ਼ਾਂ ਜਿਹੜੀਆਂ ਇਹ ਨਹੀਂ ਲਾਉਣੀਆਂ, ਠੀਕ ਹੈ, ਕਿਉਂਕਿ ਉਹ ਹੋਰ ਜ਼ਿਆਦਾ ਡਰਾਈ ਕਰ ਦਿੰਦੀਆਂ ਨੇ। ਤੇ ਇਸ ਕਰਕੇ ਆਪਾਂ ਇੱਕ ਤਾਂ ਜਿਨ੍ਹਾਂ ਦੀ ਡਰਾਈ ਸਕਿਨ ਓਵਰ ਡਰਾਈ ਹੋ ਰਹੀ ਹੈ, ਲੋੜ ਤੋਂ ਪਹਿਲਾਂ ਝੁਰੜੀਆਂ ਆ ਰਹੀਆਂ, ਉਹਨਾਂ ਨੇ ਇਹ ਖਿਆਲ ਰੱਖਣਾ ਹੈ। ਕਲੀਨ ਕਲੀਨ ਕਰੋ ਆਪਣਾ ਫੇਸ ਦੋ ਟਾਈਮ, ਠੀਕ ਹੈ। ਫਿਰ ਉਸ ਤੋਂ ਬਾਅਦ ਤੁਸੀਂ ਟੋਨਰ ਜ਼ਰੂਰ ਯੂਜ਼ ਕਰਨਾ ਹੈ। ਤੁਸੀਂ ਟੋਨਰ ਨਹੀਂ ਛੱਡਣਾ, ਟੋਨਰ ਬਹੁਤ ਜ਼ਰੂਰੀ ਹੈ ਤੁਹਾਡੇ ਵਾਸਤੇ, ਕਿਉਂਕਿ ਟੋਨਰ ਜਿਹੜਾ ਹੁੰਦਾ ਉਹ ਸੈਲਸ ਨੂੰ ਟੋਨ ਅਪ ਕਰਦਾ, ਐਕਟੀਵੇਟ ਕਰ ਦਿੰਦਾ, ਠੀਕ ਹੈ। ਤੇ ਉਹਦੇ ਵਿੱਚ ਮੈਂ ਤੁਹਾਨੂੰ ਦੋ ਤਰ੍ਹਾਂ ਦਾ, ਇੱਕ ਟੋਨਰ ਤਾਂ ਪਹਿਲਾਂ ਮੈਂ ਤੁਹਾਨੂੰ ਬਣਾ ਕੇ ਦਿਖਾਇਆ ਸੀਗਾ ਕਾਫੀ ਵਾਲਾ, ਨਹੀਂ ਦੇਖਿਆ ਤਾਂ ਪਿੱਛੇ ਜਾ ਕੇ ਵੀਡੀਓ ਦੇਖ ਲਿਓ, ਠੀਕ ਹੈ। ਤੇ ਕਾਫੀ ਵਾਲਾ ਟੋਨਰ ਵੀ ਬਹੁਤ ਅੱਛਾ ਹੈ। ਤੇ ਦੂਸਰਾ, ਜੇ ਹੋਰ ਨਹੀਂ ਤਾਂ ਤੁਹਾਡੇ ਲਈ ਸਭ ਤੋਂ ਬੈਸਟ ਹੁੰਦਾ ਹੈ, ਤੁਸੀਂ 50% ਆਪਣਾ ਲੈਣਾ ਹੈਗਾ ਗਲਿਸਰੀਨ ਤੇ 50% ਤੁਸੀਂ ਲੈਣਾ ਹੈ ਗੁਲਾਬ ਜਲ। ਦੋਨਾਂ ਨੂੰ ਮਿਕਸ ਕਰ ਲੈਣਾ ਅੱਛੀ ਤਰ੍ਹਾਂ ਤੇ ਸ਼ਾਵਰ ਵਾਲੀ ਬੋਟਲ 'ਚ ਪਾ ਲੈਣਾ ਤੇ ਉਹਨੂੰ ਤੁਸੀਂ ਦੋ ਤਿੰਨ ਵਾਰੀ ਦਿਨ 'ਚ ਲੈ ਲਓ। ਸਵੇਰੇ ਜਾਣ ਵੇਲੇ ਵੀ ਤੁਸੀਂ ਲਗਾ ਲਓ। ਤੁਸੀਂ ਦੇਖੋਗੇ ਕਿ ਤੁਹਾਡੇ ਮੋਇਸਚਰ ਆਉਣਾ ਸ਼ੁਰੂ ਹੋ ਜਾਊਗਾ ਤੇ ਤੁਹਾਡੀ ਲੁੱਕ ਜਿਹੜੀ ਹੈ ਉਹ ਫੇਸ ਦੀ ਉਹ ਡਿਫਰੈਂਟ ਹੋ ਜਾਊਗੀ। ਬਹੁਤ ਤੁਹਾਨੂੰ ਆਪ ਨੂੰ ਕੌਨਫੀਡੈਂਸ ਲੈਵਲ ਬਹੁਤ ਵਧਣਾ ਤੁਹਾਡਾ ਉਹਦੇ ਨਾਲ, ਹੈ ਨਾ। ਉਹ ਤੁਸੀਂ ਲਗਾਓ, ਗਰਦਨ 'ਤੇ ਵੀ ਲਗਾਓ, ਫੇਸ 'ਤੇ ਲਗਾਓ। ਇੱਕ ਇਹ ਕਰਨਾ ਤੁਸੀਂ। ਫਿਰ ਮੋਇਸਚਰਾਈਜ਼ਰ, ਤੁਸੀਂ ਮੋਇਸਚਰਾਈਜ਼ਰ ਬਹੁਤ ਲਗਾਉਣਾ ਹੈ, ਤੁਹਾਨੂੰ ਵਾਰ-ਵਾਰ ਲਾਉਣਾ ਪਊਗਾ। ਤੁਸੀਂ ਆਪਣੇ ਪਰਸ 'ਚ ਵੀ ਰੱਖੋ ਜੇ ਤੁਸੀਂ ਜੌਬ 'ਤੇ ਜਾਂਦੇ ਹੋ, ਦੋ ਤਿੰਨ ਵਾਰੀ ਲਾਓ ਦਿਨ 'ਚ ਤੁਸੀਂ, ਮਤਲਬ ਆਪਣੀ ਫੇਸ ਨੂੰ ਓਪਨ ਨਹੀਂ ਛੱਡਣਾ। ਜਿਹੜੇ ਤੁਸੀਂ ਬਾਜ਼ਾਰ ਬੇਸਡ ਮੋਇਸਚਰਾਈਜ਼ਰ ਵੀ ਲਾਉਣਾ ਹੈ ਤਾਂ ਉਹਦੇ ਵਿੱਚ ਤੁਸੀਂ ਇੱਕ ਕੰਮ ਕਰਨਾ ਹੈ, ਜਿਹੜਾ ਮੋਇਸਚਰਾਈਜ਼ਰ ਲੈ ਕੇ ਆਏ ਉਹਦੇ 'ਚ ਥੋੜ੍ਹੀ ਜਿਹੀ ਐਕਸਟਰਾ ਗਲਿਸਰੀਨ ਪਾ ਲਓ, ਫਿਰ ਉਹ ਹੋਰ ਵੀ ਵਧੀਆ ਹੋ ਜਾਊਗਾ। ਤੇ ਇਹ ਤੁਸੀਂ ਕਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਸਨਸਕਰੀਨ ਨਹੀਂ ਭੁੱਲਣੀ, ਬਿਲਕੁਲ ਹੀ ਨਹੀਂ, ਮਤਲਬ ਹੀ ਕੋਈ ਨਹੀਂ ਗਾ। ਸਨਸਕਰੀਨ ਤਾਂ ਤੁਸੀਂ ਐਂ ਸਮਝ ਲਓ ਵੀ ਇਹ ਸਾਡੇ ਖਰਚੇ ਨਹੀਂ ਹੈਗੇ, ਇਹ ਸਾਡੀ ਇਨਵੈਸਟਮੈਂਟ ਹੈ ਸਕਿਨ 'ਤੇ, ਠੀਕ ਹੈ। ਤਾਂ ਸਨਸਕਰੀਨ ਲਗਾਉਣੀ ਹੈ। ਜੇ ਤੁਸੀਂ ਮਤਲਬ ਤੁਹਾਨੂੰ ਜੇ ਇਹ ਛੋਟੀ ਏਜ ਦੇ ਵਿੱਚ ਜ਼ਿਆਦਾ ਇਫੈਕਟ ਆ ਰਿਹਾ, ਅੱਛੀ ਕੰਪਨੀ ਦੀ ਲਓ, ਹੈ ਨਾ। ਜੇ ਨਹੀਂ ਵੀ, ਜੇ ਤੁਸੀਂ ਦੂਸਰੀ ਸੈਂਸਿਟਿਵ ਟੂ ਡਰਾਈ ਸਕਿਨ ਸੀਟਾਫਿਲ ਦੀ ਆਉਂਦੀ ਹੈ, ਬਹੁਤ ਅੱਛੀ ਹੈ, ਉਹ ਲੈ ਲਓ, ਉਹਨੂੰ ਲਗਾਓ। ਜੇ ਤੁਸੀਂ ਉਹਨੂੰ ਮੇਕਅਪ ਦੇ ਤੌਰ 'ਤੇ ਵੀ ਯੂਜ਼ ਕਰਨਾ, ਫਿਰ ਟਿੰਟਡ ਲੈ ਲਓ ਕੋਈ ਵੀ, ਠੀਕ ਹੈ, ਉਹ ਲਗਾਓ। ਤੇ ਇਸ ਤਰ੍ਹਾਂ ਤੁਸੀਂ ਆਪਣੇ ਫੇਸ ਨੂੰ ਦੋ ਤਿੰਨ ਵਾਰੀ ਸ਼ਾਮ, ਮਤਲਬ ਰਾਤ ਨੂੰ ਵੀ ਤੁਸੀਂ ਕਰਨਾ ਇਹ ਪ੍ਰੋਸੈਸ। ਤੁਸੀਂ ਆਪਣਾ ਫੇਸ ਸਾਫ਼ ਕਰੋ ਦੁੱਧ ਨਾਲ, ਦਹੀਂ ਨਾਲ, ਜਿਹੜਾ ਵੀ ਤੁਹਾਨੂੰ ਸੂਟ ਕਰਦਾ। ਤੇ ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਮੋਇਸਚਰਾਈਜ਼ਰ ਲਗਾਓ, ਟੋਨਰ ਲਗਾਓ, ਮੋਇਸਚਰਾਈਜ਼ਰ ਲਗਾਓ। ਇੱਕ ਕੰਮ ਜਿਹੜਾ ਤੁਸੀਂ ਨਹੀਂ ਕਰਨਾ ਉਹ ਹੈ ਕਿ ਤੁਸੀਂ ਮਸਾਜ ਨਹੀਂ ਕਰਨੀ। ਤੁਸੀਂ ਮਸਾਜ ਕਰੋਗੇ ਤਾਂ ਲੂਜ਼ ਜਿਹੜੀ ਹੋ ਚੁੱਕੀ ਹੈ ਸਕਿਨ, ਪਤਲੀ ਹੈ ਨਾ ਬਹੁਤ, ਤਾਂ ਉਹਨੇ ਹੋਰ ਲੂਜ਼ ਹੋ ਜਾਣਾ। ਤੇ ਤੁਸੀਂ ਪਹਿਲਾਂ ਇਹਨੂੰ ਸੈੱਟ ਕਰਨਾ ਆਪਣੀ ਸਕਿਨ ਨੂੰ। ਉਸ ਤੋਂ ਬਾਅਦ ਤੁਸੀਂ, ਜਿਨ੍ਹਾਂ ਦੀ ਨਾਰਮਲ ਸਕਿਨ ਆ ਉਹ ਡੇਲੀ ਮਸਾਜ ਕਰ ਸਕਦੇ, ਕੋਈ ਦਿੱਕਤ ਨਹੀਂ ਹੋਊਗੀ ਤੁਹਾਨੂੰ। ਜਿਨ੍ਹਾਂ ਦੀ ਨਾਰਮਲ ਹੈਗੀ, ਮਤਲਬ ਪਤਲੀ ਨਹੀਂ ਹੈਗੀ ਸਕਿਨ, ਗੁੱਡ ਹੈ, ਤੇ ਤੁਸੀਂ ਡੇਲੀ ਮਸਾਜ ਕਰੋ, ਤੁਹਾਨੂੰ ਕੋਈ ਦਿੱਕਤ ਨਹੀਂ। ਕੋਈ ਤੁਹਾਨੂੰ ਇਹ ਨਹੀਂ ਹੈਗਾ ਕਿ ਡੇਲੀ ਮਾੜੀ ਹੁੰਦੀ, ਕੁਝ ਨਹੀਂ ਹੁੰਦਾ, ਠੀਕ ਹੈ। ਤੁਸੀਂ ਚਾਹੇ ਡੇਲੀ ਕਰੋ, ਸਾਰੀ ਉਮਰ ਕਰਦੇ ਰਹੋ, ਕੋਈ ਦਿੱਕਤ ਨਹੀਂ। ਤੇ ਤੁਹਾਡੀ ਕਦੇ ਵੀ ਝੁਰੜੀਆਂ ਪੈਣਗੀਆਂ ਨਹੀਂ। ਮਸਾਜ ਦਾ ਖਿਆਲ ਰੱਖੋ, ਚਾਹੇ ਤੁਸੀਂ ਤੇਲ ਨਾਲ ਕਰੋ, ਦੇਸੀ ਘਿਓ ਨਾਲ ਕਰੋ, ਜੋ ਵੀ ਚੀਜ਼ ਤੁਹਾਨੂੰ ਸੂਟ ਕਰਦੀ ਹੈ, ਮੋਇਸਚਰਾਈਜ਼ਰ ਨਾਲ ਕਰੋ, ਜਿਵੇਂ ਵੀ ਤੁਹਾਨੂੰ ਸੈੱਟ ਬੈਠਦਾ ਉਵੇਂ ਤੁਸੀਂ ਕਰੋ। ਪਰ ਜੇ ਤੁਹਾਡੀ ਸਕਿਨ ਪਤਲੀ ਹੈ ਤਾਂ ਤੁਸੀਂ ਕਦੇ ਵੀ ਓਵਰ ਮਸਾਜ ਨਹੀਂ ਕਰਨੀ। ਫਿਰ ਤੁਸੀਂ ਕੀ ਕਰੋਗੇ, ਹੈ ਨਾ? ਤੁਹਾਨੂੰ ਆਇਆ ਹੋਊਗਾ ਫਿਰ ਅਸੀਂ ਕੀ, ਮਤਲਬ ਇਦਾਂ ਹੀ ਰੱਖਾਂਗੇ ਆਪਣੀ ਸਕਿਨ ਨੂੰ। ਤੇ ਤੁਸੀਂ ਟੈਪਿੰਗ ਕਰੋਗੇ, ਠੀਕ ਹੈ? ਟੈਪਿੰਗ ਕਰੋਗੇ ਤੁਸੀਂ, ਖਿੱਚ ਧੂਹ ਨਹੀਂ ਕਰੋਗੇ ਕਦੇ ਵੀ ਆਪਣੀ ਸਕਿਨ ਦੇ ਨਾਲ। ਜਿਹੜਾ ਤੁਸੀਂ ਮੋਇਸਚਰਾਈਜ਼ਰ ਜਾਂ ਹੋਰ ਜੋ ਵੀ ਤੁਸੀਂ ਲਗਾਓਗੇ, ਉਹਨੂੰ ਵੀ ਤੁਸੀਂ ਤਾਂ ਬਹੁਤ ਹਲਕੇ ਹੱਥ ਨਾਲ ਲਾਉਣਾ। ਜਿਵੇਂ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਖਿੱਚ ਨਹੀਂ ਪੈਣੀ ਚਾਹੀਦੀ, ਜਿਨ੍ਹਾਂ ਦੀ ਸਕਿਨ ਪਤਲੀ ਉਹਨਾਂ ਦੇ ਖਿੱਚ ਨਹੀਂ ਪੈਣੀ ਚਾਹੀਦੀ ਸਕਿਨ ਨੂੰ। ਤੇ ਤੁਸੀਂ ਸੌਫਟ ਹੱਥ ਦੇ ਨਾਲ ਸਾਰਾ ਕੁਝ ਕਰੋਗੇ। ਉਸ ਤੋਂ ਬਾਅਦ ਤੁਸੀਂ ਪਿੰਚਿੰਗ ਕਰੋਗੇ ਹਲਕੀ ਹਲਕੀ, ਇਦਾਂ ਇਦਾਂ ਕਰਕੇ ਹਲਕਾ ਹਲਕਾ, ਠੀਕ ਹੈ? ਇੱਕ ਤਾਂ ਪਿੰਚਿੰਗ ਕਰੋਗੇ, ਠੀਕ ਹੈ, ਦੂਜਾ ਟੈਪਿੰਗ ਕਰੋਗੇ ਆਪਣੇ ਫੇਸ ਦੇ ਉੱਤੇ। ਤੁਸੀਂ ਤੁਹਾਡੇ ਲਈ ਸਭ ਤੋਂ ਵਧੀਆ ਟੈਪਿੰਗ ਹੈ ਬਸ। ਤੁਸੀਂ ਟੈਪਿੰਗ ਸ਼ੁਰੂ ਕਿੱਥੋਂ ਕਰੋਗੇ? ਇੱਥੋਂ ਇੱਥੋਂ ਸ਼ੁਰੂ ਕਰੋਗੇ, ਕਾਲਰ ਬੋਨ ਤੋਂ, ਫਿਰ ਥੋੜਾ ਜਿਹਾ ਅੰਦਰਲੇ ਪਾਸੇ, ਠੀਕ ਹੈ, ਫਿਰ ਇੱਥੇ ਦੋਨੋਂ ਪਾਸੇ, ਠੀਕ ਹੈ। ਫਿਰ ਤੁਸੀਂ ਨੀਚੇ ਤੋਂ ਉੱਪਰ ਨੂੰ ਜਾਂਦਾ ਟੈਪ ਕਰਦੇ ਹੋਏ, ਠੀਕ ਹੈ, ਇੱਥੋਂ ਤੱਕ ਜਾਣਾ ਹੈ। ਫਿਰ ਇਦਾਂ ਹੀ ਮੱਥੇ ਤੇ ਇਦਾਂ ਤੁਸੀਂ ਟੈਪਿੰਗ ਕਰੋਗੇ, ਹੋਰ ਕੁਝ ਨਹੀਂ ਕਰਨਾ ਤੁਸੀਂ। ਮੈਂ ਤੁਹਾਨੂੰ ਰਿਪੀਟ ਕਰ ਦਿੰਦੀ ਹਾਂ। ਪਹਿਲਾਂ ਕਾਲਰ ਬੋਨ ਤੇ ਇੱਥੋਂ ਸ਼ੁਰੂ ਕਰੋਗੇ ਤੁਸੀਂ, ਫਿਰ ਤੁਸੀਂ ਥੋੜਾ ਜਿਹਾ ਅੰਦਰ ਨੂੰ, ਫਿਰ ਗਰਦਨ ਤੇ ਵੀ ਕਰੋਗੇ, ਫਿਰ ਆਹ ਏਰੀਆ ਸਾਰਾ, ਠੀਕ ਹੈ, ਤੇ ਉੱਪਰ ਨੂੰ ਜਾਣਾ ਟੈਪ ਕਰਦੇ ਹੋਏ, ਇਦਾਂ ਹੀ ਇੱਥੋਂ ਇੱਦਾਂ, ਠੀਕ ਹੈ, ਇੱਦਾਂ ਫੁੱਲ ਫੇਸ ਦੇ ਉੱਤੇ ਤੁਸੀਂ ਟੈਪਿੰਗ ਕਰੋਗੇ ਇੱਦਾਂ। ਇੱਕ ਇਹੀ ਤੁਹਾਡੇ ਲਈ ਬੈਸਟ ਵਨ ਹੈ। ਜੇ ਤੁਹਾਡੋਂ ਮਸਾਜ ਤੋਂ, ਹਨਾ, ਤੁਹਾਨੂੰ ਐਂ ਲੱਗਦਾ ਕਿ ਅਸੀਂ ਤਾਂ ਮਸਾਜ ਮਤਲਬ ਮੱਲੋ ਮੱਲੀ ਹੁੰਦਾ ਵੀ ਥੋੜ੍ਹੀ ਜਿਹੀ ਤਾਂ ਕਰੋ, ਫਿਰ ਤੁਸੀਂ ਕੀ ਕਰਨਾ ਹੈ, ਆਪਣੀਆਂ ਉਂਗਲੀਆਂ ਨੂੰ ਟਰੈਵਲ ਕਰਨਾ ਹੈ ਉਂਗਲੀਆਂ ਦੇ ਨਾਲ, ਯਾਨੀ ਕਿ ਉਂਗਲੀਆਂ ਨੂੰ ਤਰਾਉਣਾ ਹੈ ਆਪਣੀ ਇੱਦਾਂ ਇੱਦਾਂ। ਇਸ ਤਰ੍ਹਾਂ ਹੀ ਇੱਥੇ ਇੱਥੇ ਤੁਸੀਂ ਆਪਣਾ ਅੰਗੂਠਾ ਇੱਥੇ ਲਾ ਲੈਣਾ ਤੇ ਇੱਦਾਂ ਥੋੜ੍ਹਾ ਥੋੜ੍ਹਾ ਹਲਕਾ ਹਲਕੀ ਹਲਕੀ ਜਿਹੀ ਪ੍ਰੈਸ ਕਰਦੇ ਹੋਏ ਇੱਦਾਂ ਇਹ ਵਾਲਾ। ਇਸੇ ਤਰ੍ਹਾਂ ਹੀ ਇੱਥੇ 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 ਲਗਾ ਲੈਣਾ ਤੇ ਇੱਧਰ ਵੀ ਲਗਾ ਲੈਣਾ ਹਲਕਾ ਜਿਹਾ ਇੱਦਾਂ ਬਸ। ਇਸ ਤੋਂ ਜ਼ਿਆਦਾ ਤੁਸੀਂ ਆਪਣੀ ਸਕਿਨ ਨੂੰ ਖਿੱਚ ਧੂਹ ਨਹੀਂ ਪਾਉਣੀ ਇਸ ਤਰ੍ਹਾਂ। ਜੇ ਤੁਹਾਡੇ ਝੁਰੜੀਆਂ ਪੈ ਗਈਆਂ, ਸਪੋਜ਼ ਕਰ ਲਓ ਤੁਹਾਡੀ ਅੱਖਾਂ ਕੋਲੇ ਝੁਰੜੀਆਂ ਨੇ, ਤੁਸੀਂ ਕੀ ਕਰਨਾ ਹੈ, ਇੱਕ ਹੱਥ ਉਂਗਲੀ ਦੇ ਨਾਲ ਆਪਣੀ ਆਈਬ੍ਰੋ ਉੱਪਰ ਕਰ ਲੈਣੀ ਇੱਦਾਂ ਤੇ ਦੂਜੀਆਂ ਦੋਨਾਂ ਉਂਗਲੀਆਂ ਦੇ ਨਾਲ ਇੱਦਾਂ। ਇੱਕ ਆਪਣੀ ਉਂਗਲੀ ਇੱਥੇ ਲਾ ਲੈਣੀ ਹੈ ਇਸ ਤਰ੍ਹਾਂ। ਤੁਹਾਨੂੰ ਮੇਰੇ ਖਿਆਲ 'ਚ ਦਿਖ ਰਹੀਆਂ ਹੋਣੀਆਂ ਮੇਰੀਆਂ ਉਂਗਲੀਆਂ ਚੱਲਦੀਆਂ। ਇੱਦਾਂ ਤਰਾਉਣਾ ਹੈ ਬਸ ਉਂਗਲੀਆਂ ਨੂੰ, ਤੇ ਉਹਦੇ ਨਾਲ ਤੁਹਾਡੀ ਜਿਹੜੀ ਆਈਬ੍ਰੋ ਹੈ ਉਹ ਵੀ ਉੱਪਰ ਨੂੰ ਹੋ ਜੂਗੀ, ਠੀਕ ਹੈ, ਤੇ ਨਾਲ ਹੀ ਤੁਹਾਡੀ ਜਿਹੜੀ ਇੱਥੇ ਜਿਹੜੀਆਂ ਝੁਰੜੀਆਂ ਪੈ ਰਹੀਆਂ ਉਹ ਵੀ ਘਟ ਜਾਣਗੀਆਂ। ਤੇ ਟੈਪਿੰਗ ਤੁਹਾਡੇ ਲਈ ਬੈਸਟ ਹੈ, ਪਿੰਚਿੰਗ ਐਂਡ ਟੈਪਿੰਗ। ਇਹ ਹਲੇ ਵੀ ਜੇ ਤੁਹਾਡੀ ਜ਼ਿਆਦਾ ਸਕਿਨ ਪਤਲੀ ਹੈ, ਫਿਰ ਤੁਸੀਂ ਇਹ ਵੀ ਬੇਸ਼ੱਕ ਨਾ ਕਰੋ, ਠੀਕ ਹੈ। ਆਹ ਲਓ, ਇਸ ਤਰ੍ਹਾਂ ਤੁਸੀਂ ਪਿੰਚਿੰਗ ਕਰਨੀ ਹਲਕੀ ਹਲਕੀ ਸਾਰੇ ਫੇਸ ਦੇ ਉੱਤੇ, ਠੀਕ ਹੈ, 1 ਮਿੰਟ ਬਸ, 1-1.5 ਮਿੰਟ, ਠੀਕ ਹੈ, ਇਸ ਤਰ੍ਹਾਂ।
ਇਸ ਤਰ੍ਹਾਂ ਬਸ, ਹੋਰ ਕੁਝ ਨਹੀਂ ਕਰਨਾ ਤੁਸੀਂ। ਤੇ ਇੱਕ ਤੁਸੀਂ ਟੈਪਿੰਗ ਕਰਨੀ ਹੈ। ਇਹ ਤੁਸੀਂ ਦਿਨ 'ਚ ਦੋ ਵਾਰੀ, ਤਿੰਨ ਵਾਰੀ ਕਰ ਸਕਦੇ ਹੋ, ਇਹਦਾ ਕੋਈ ਪ੍ਰੋਬਲਮ ਨਹੀਂ ਹੈ ਤੁਹਾਨੂੰ, ਠੀਕ ਹੈ। ਇੱਦਾਂ ਨੀਚੋਂ ਉੱਪਰ ਨੂੰ, ਠੀਕ। ਫਿਰ ਤੁਸੀਂ ਕੀ ਕਰਨਾ ਹੈ? ਡਰੇਨੇਜ ਕਰਨੀ ਹੈ ਲਿੰਫੈਟਿਕ ਦੀ, ਉਹ ਇਸ ਤਰ੍ਹਾਂ ਇੱਥੋਂ ਕਰਕੇ ਸਾਈਡ ਸਾਈਡ ਤੋਂ। ਜਦੋਂ ਤੁਸੀਂ ਟੈਪਿੰਗ ਕਰ ਲਈ, ਸਾਰਾ ਕੁਝ ਕਰ ਲਿਆ, ਤਾਂ ਫਿਰ ਇਸ ਤਰ੍ਹਾਂ ਇੱਦਾਂ ਇੱਥੋਂ ਕੰਨ ਕੋਲੋਂ, ਠੀਕ ਹੈ, ਇੱਦਾਂ ਕੰਨ ਦੇ ਕੋਲੋਂ ਇੱਦਾਂ ਦੋਨੋਂ ਪਾਸੇ ਇੱਦਾਂ। ਜਦੋਂ ਤੁਸੀਂ ਇਹ ਸਾਰਾ ਪ੍ਰੋਸੈਸ ਕਰਨਾ ਹੈ, ਜਾਂ ਤਾਂ ਤੁਸੀਂ ਪ੍ਰੋਪਰ ਤੇਲ ਲਓਗੇ ਜਿਹੜਾ ਤੁਹਾਨੂੰ ਸੂਟ ਕਰਦਾ ਹੈ। ਕੋਸ਼ਿਸ਼ ਕਰੋ ਵੀ ਤੁਸੀਂ ਆਪਣਾ ਅਰੰਡੀ ਦਾ ਤੇਲ ਲੈ ਲਓ, ਕੋਸਾ ਕਰ ਲਓ ਥੋੜ੍ਹਾ ਜਿਹਾ ਉਹਨੂੰ, ਕਿਉਂਕਿ ਉਹ ਥਿੱਕ ਹੁੰਦਾ ਤੇ ਡਰਾਈ ਸਕਿਨ ਵਾਲਿਆਂ ਲਈ ਇਹੋ ਜਿਹੀਆਂ ਚੀਜ਼ਾਂ ਬਹੁਤ ਅੱਛੀਆਂ ਹੁੰਦੀਆਂ। ਜੇ ਤੁਸੀਂ ਤੇਲ ਨਹੀਂ ਪਸੰਦ ਕਰਦੇ, ਦੇਸੀ ਘਿਓ ਲੈ ਲਓ। ਜੇ ਤੁਹਾਨੂੰ ਉਹ ਵੀ ਪਸੰਦ ਨਹੀਂ ਹੈਗਾ, ਮਲਾਈ ਲੈ ਲਓ। ਮਤਲਬ ਤੁਸੀਂ ਸੁੱਕੇ ਹੱਥਾਂ ਨਾਲ ਨਹੀਂ ਕਰਨਾ, ਜੋ ਤੁਹਾਨੂੰ ਪਸੰਦ ਹੈ, ਜੋ ਤੁਹਾਨੂੰ ਤੁਹਾਡੀ ਸਕਿਨ ਗੁੱਡ ਫੀਲ ਕਰਦੀ ਹੈ, ਹੈ ਨਾ, ਉਹ ਤੁਸੀਂ ਲੈਣਾ ਹੈ। ਪਹਿਲਾਂ ਤੁਸੀਂ 2-3 ਮਹੀਨੇ ਇਹੀ ਕਰਨਾ ਹੈ ਤੇ ਤੁਹਾਡੀ ਸਕਿਨ ਜਿਹੜੀ ਹੈ ਥਿਕਨੈਸ ਦਿਖਾਉਣ ਲੱਗ ਪਊਗੀ, ਥਿੱਕ ਹੋਣ ਲੱਗ ਜੂਗੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਮਸਾਜ ਕਰੋਗੇ। ਤੁਸੀਂ ਜਿਹੜੇ ਪਤਲੀ ਸਕਿਨ ਵਾਲੇ ਹੈ, ਉਹ ਪਲੀਜ਼ ਫੇਸ਼ੀਅਲ we avoid ਕਰਿਆ ਕਰੋ ਆਪਣਾ ਪਾਰਲਰ ਦਾ, ਕਿਉਂਕਿ ਉਹਨਾਂ ਦਾ ਉਹੀ ਸਟਾਈਲ ਹੁੰਦਾ ਕਰਨ ਦਾ, ਤਾਂ ਉਹ ਉਸੇ ਤਰੀਕੇ ਨਾਲ ਹੀ ਕਰਦੇ ਨੇ। ਤੁਸੀਂ ਆਪਣੀ ਸਕਿਨ ਨੂੰ ਆਪਣੇ ਹਿਸਾਬ ਨਾਲ ਇਹਨੂੰ ਬੜੀ ਪੋਲਾਈਟਲੀ, ਪਿਆਰ ਨਾਲ, ਛੋਟੇ ਬੱਚਿਆਂ ਦੀ ਤਰ੍ਹਾਂ ਟੈਪ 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 ਕਰਕੇ ਇਹਨੂੰ ਸੈੱਟ ਕਰਨਾ। ਬਸ ਫੁੱਲ ਮੋਇਸਚਰਾਈਜ਼ਰ ਦਾ ਖਿਆਲ ਰੱਖੋ ਕਿ ਤੁਸੀਂ ਮੋਇਸਚਰ ਦਿੰਦੇ ਰਹਿਣਾ ਆਪਣੀ ਸਕਿਨ ਨੂੰ, ਅੰਦਰੂਨੀ ਵੀ ਤੇ ਬਾਹਰੀ ਵੀ। ਸਟ੍ਰੈਸ ਨਹੀਂ ਲੈਣਾ ਬਿਲਕੁਲ ਵੀ। ਮਾੜਾ ਮੋਟਾ ਉਨੀ ਇੱਕੀ ਸਾਰਿਆਂ ਦੇ ਪ੍ਰੋਬਲਮਸ ਹੁੰਦੀਆਂ, ਠੀਕ ਹੈ, ਉਹ ਕੋਈ ਦਿੱਕਤ ਨਹੀਂ ਹੁੰਦੀ ਕਿ ਬਸ ਆਪਾਂ ਕੇਅਰ ਕਰਨੀ ਹੈ, ਖੁਸ਼ ਰਹਿਣਾ ਹੈ, ਖੁੱਲ੍ਹਾ ਪਾਣੀ ਪੀਓ, ਹੱਸੋ, ਖੇਡੋ, Enjoy ਕਰੋ। ਜੇ ਥੋੜ੍ਹੀਆਂ ਬਹੁਤੀਆਂ ਝੁਰੜੀਆਂ ਹੋਣ ਵੀ, ਤੇ ਜੇ ਤੁਹਾਨੂੰ ਕੋਈ ਕਹਿ ਵੀ ਦਵੇ ਤੇਰੇ ਝੁਰੜੀਆਂ ਹੈ, ਕਹਿ ਵੀ ਜ਼ਿੰਦਗੀ ਨੂੰ ਬਹੁਤ ਨੇੜਿਓਂ ਦੇਖਿਆ ਹੈ, ਕਿਉਂਕਿ ਝੁਰੜੀਆਂ ਸਿਰਫ ਉਹਨਾਂ ਦੇ ਪੈਂਦੀਆਂ ਜ਼ਿਆਦਾ ਜਿਨ੍ਹਾਂ ਨੇ ਜ਼ਿੰਦਗੀ 'ਚ ਬਹੁਤ ਕੁਛ ਹੰਢਾਇਆ ਹੁੰਦਾ ਹੈ, ਤੇ ਜਿਨ੍ਹਾਂ ਨੇ ਹੰਢਾਇਆ ਉਹਨਾਂ ਨੂੰ ਉਸ 'ਤੇ ਮਾਣ ਹੋਣਾ ਚਾਹੀਦਾ ਹੈ ਕਿ ਮੈਂ ਬਹੁਤ ਕੁਛ ਹੰਢਾ ਕੇ ਇੱਥੋਂ ਤੱਕ ਪਹੁੰਚਿਆ, ਤੇ ਇਹ ਲਾਈਨਾਂ ਮੈਂ ਊਂ ਹੀ ਨਹੀਂ ਪੈ ਗਈਆਂ, ਇਹ ਮੇਰੀ ਜ਼ਿੰਦਗੀ ਦੀ ਕਮਾਈ ਹੈ। ਸਮਝ ਕੇ ਤੁਸੀਂ ਉਹਦੇ 'ਤੇ ਵੀ ਪ੍ਰਾਊਡ ਫੀਲ ਕਰੋ, ਆਪਣੇ ਆਪ ਗਾਇਬ ਹੋ ਜਾਣਗੀਆਂ, ਕੋਈ ਦਿੱਕਤ ਨਹੀਂ ਹੈਗੀ। Enjoy ਕਰਦੇ ਰਹੋ, ਇੱਕੋ ਹੀ ਲਾਈਫ ਹੈ, ਹੋਰ ਸਾਨੂੰ ਮੌਕਾ ਨਹੀਂ ਮਿਲਣਾ। ਤੇ ਇਹ ਨਿੱਕੀਆਂ ਨਿੱਕੀਆਂ ਲਾਈਨਾਂ ਦੇ ਉੱਤੇ ਅਸੀਂ ਆਪਣੀ ਸਟ੍ਰੈਸ ਲੈ ਕੇ ਜ਼ਿੰਦਗੀ ਨੂੰ ਗੰਧਲਾ ਜਿਹਾ ਨਹੀਂ ਕਰਨਾ। Enjoy ਕਰਦੇ ਰਹੋ, ਬਹੁਤ ਸੋਹਣੀ ਹੋ ਤੁਸੀਂ, ਤੁਸੀਂ ਆਪਣੇ ਸੁਭਾਅ ਸੋਹਣਾ ਕਰ ਲਓ, ਸਭ ਕੁਝ ਪਾਸ ਹੈ, ਠੀਕ ਹੈ। ਸੋ ਆਪਣੇ ਸੁਭਾਅ 'ਤੇ ਧਿਆਨ ਦੇਣਾ, ਇਹ ਗੱਲਾਂ ਸਾਰੀਆਂ ਸੈਕੰਡਰੀ ਨੇ, ਇਹਨਾਂ ਨੂੰ ਆਪਾਂ ਕੋਸ਼ਿਸ਼ ਕਰਦੇ ਰਹਾਂਗੇ ਕਿ ਠੀਕ ਕਰੀਏ। ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਕਿਉਂਕਿ ਬਹੁਤ ਜਣਿਆਂ ਦਾ ਫਾਇਦਾ ਹੋ ਜਾਂਦਾ, ਨਿੱਕੀ ਜਿਹੀ ਟਿਪ ਕਿਤੋਂ ਮਿਲ ਜਾਂਦੀ ਹੈ ਤੇ ਬੰਦੇ ਨੂੰ ਚੇਂਜ ਮਹਿਸੂਸ ਹੁੰਦੀ ਹੈ। ਸੋ ਖੁਸ਼ ਰਹੋ, Enjoy ਕਰਦੇ ਰਹੋ। ਜੇ ਤੁਹਾਡੀ ਉਮਰ ਵੱਡੀ ਹੈ ਤਾਂ ਕੋਈ ਗੱਲ ਨਹੀਂ, ਉਹਨੂੰ ਇੱਥੋਂ ਹੀ Enjoy ਕਰਨਾ ਸ਼ੁਰੂ ਕਰ ਦਿਓ। ਬਹੁਤ ਸਾਰੇ ਵਾਰੀ ਇਹ ਹੁੰਦਾ ਹੈ ਕਿ ਸਾਨੂੰ ਪਹਿਲੀ ਉਮਰ ਦੇ ਵਿੱਚ ਮੌਕੇ ਨਹੀਂ ਮਿਲੇ, ਅਸੀਂ ਇੰਨੇ ਜ਼ਿਆਦਾ ਉਲਝੇ ਹੋਏ ਸੀ, ਹੁਣ ਮਿਲ ਰਹੇ ਨੇ, ਤੇ ਹੁਣ ਇਸ ਗੱਲ ਕਰਕੇ ਨਹੀਂ ਛੱਡਣਾ ਕਿ ਬੱਚੇ ਕੀ ਕਹਿਣਗੇ। ਤੁਹਾਡੀ ਆਪਣੀ ਲਾਈਫ ਹੈ, ਉਹਨੂੰ ਆਪਣੇ ਹਿਸਾਬ ਨਾਲ ਜਿਉਣਾ ਸ਼ੁਰੂ ਕਰ ਦਿਓ। ਅੱਜ ਵੀ ਦੇਰ ਨਹੀਂ ਹੋਈ, Enjoy ਕਰੋ।
ਅੱਜ ਦਾ ਦਿਨ ਦੁਬਾਰਾ ਨਹੀਂ ਮਿਲਣਾ। ਸੋ ਮਿਲਾਂਗੇ ਅਗਲੀ ਕਿਸੇ ਖੂਬਸੂਰਤ ਵੀਡੀਓ ਦੇ ਵਿੱਚ, ਤਦ ਤੱਕ Enjoy ਕਰਦੇ ਰਹੋ। ਕਮੈਂਟ ਜ਼ਰੂਰ ਲਿਖਣਾ ਹੈ, ਬਹੁਤ ਜ਼ਰੂਰੀ ਹੈ। ਮੈਨੂੰ ਫੀਡਬੈਕ ਮਿਲਦੀ ਰਹਿੰਦੀ ਹੈ ਤੇ ਮੈਨੂੰ ਹੌਸਲਾ ਵੀ ਮਿਲਦਾ ਰਹਿੰਦਾ ਹੈ। ਸੋ।